ਬ੍ਰੇਕ ਤੋਂ ਬਾਅਦ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਖਬਰਾਂ ਦੇ ਸਿਲਸਿਲੇ ਨੂੰ ਅੱਗੇ ਤੋਰਦੇ ਹਾਂ। Barjinder Singh Perwana ਦਾ ਰਾਜਪੁਰਾ ਸਥਿਤ ਘਰ ਹੁਣ ਛਾਉਣੀ ਦੇ ਵਿੱਚ ਤਬਦੀਲ ਹੋ ਗਿਆ। ਜੀ ਹਾਂ, ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋਇਆ ਉਹਨਾਂ ਦਾ ਘਰ। ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਉਹਨਾਂ ਦੇ ਵੱਲੋਂ ਆਪਣਾ ਦਰਦ ਵੀ ਬਿਆਨ ਕੀਤਾ ਗਿਆ। ਤਾਂ Barjinder Singh Perwana ਦਾ ਰਾਜਪੁਰਾ ਸਥਿਤ ਘਰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੁੰਦਾ ਹੋਇਆ ਨਜ਼ਰ ਆਇਆ। ਇਸ ਮੌਕੇ ਉਹਨਾਂ ਕਿਹਾ ਹੈ ਕਿ ਇਹ ਕਿੱਥੋਂ ਦਾ ਇਨਸਾਫ ਹੈ, ਮੈਨੂੰ ਘਰ ਦੇ ਵਿੱਚ ਨਜ਼ਰਬੰਦ ਕੀਤਾ ਹੋਇਆ ਹੈ। ਕੀ ਸ਼ਾਂਤਮਈ ਤਰੀਕੇ ਦੇ ਨਾਲ ਮਾਰਚ ਕੱਢਣਾ ਕੋਈ ਜੁਰਮ ਹੈ? ਸੋ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਸ਼ੰਭੂ ਬਾਰਡਰ ਤੋਂ ਮਾਰਚ ਦੇ ਐਲਾਨ ਦੇ ਪਿੱਛੋਂ ਹੀ ਪਰਵਾਨਾ ਨੂੰ ਨਜ਼ਰਬੰਦ ਕੀਤਾ ਗਿਆ ਹੈ ਤੇ ਇਸ ਮੌਕੇ ਸੋਸ਼ਲ ਮੀਡੀਆ ਤੇ ਉਹ ਆਪਣਾ ਦਰਦ ਸਾਂਝਾ ਕਰਦੇ ਨਜ਼ਰ ਆਏ। ਕੁਝ ਚਿਰ ਪਹਿਲਾਂ ਹੀ ਜੇਲ੍ਹ ਤੋਂ ਜ਼ਮਾਨਤ ਤੇ ਜਿੱਥੇ ਕਿ ਪਰਵਾਨਾ ਬਾਹਰ ਆਏ ਨੇ। ਪਟਿਆਲਾ 'ਚ ਕਾਲੀ ਦੇਵੀ ਮੰਦਿਰ 'ਚ ਪਿਛਲੇ ਸਾਲ ਹੋਈਆਂ ਘਟਨਾਵਾਂ 'ਚ ਉਹ ਨਾਮਜ਼ਦ ਸਨ।
ਅੱਜ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੀ ਪੈਦਲ ਯਾਤਰਾ ਸੀ, ਸ਼ੰਭੂ ਬਾਰਡਰ ਤੋਂ ਤੁਰਨਾ ਸੀ ਅਸੀਂ। ਰਾਤ ਦਾ ਮੇਰੇ ਘਰ ਦੇ ਬਾਹਰ ਪਹਿਰਾ, ਰਾਤ ਦੇ ਮੇਰੇ ਫੋਨ, ਮੇਰੇ ਪਰਿਵਾਰ ਦੇ ਜਿਹੜੇ ਫੋਨ ਨੇ ਲੈ ਕੇ ਇਹਨਾਂ ਨੇ ਰੱਖੇ ਹੋਏ ਨੇ। ਆਹ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਉਣਾ ਮੈਂ ਵੀ ਕੀ ਇਹ ਆਜ਼ਾਦੀ ਆ ਸਾਡੇ ਦੇਸ਼ ਦੇ ਵਿੱਚ ਵੀ ਜੇ ਰਾਤ ਦੇ ਫੋਨ, ਹੁਣ ਵੀ ਮੈਂ ਲੱਗਾ ਵੀਡੀਓ ਬਣਾਉਣ ਤੇ ਮੈਨੂੰ ਪੱਕਾ ਪਤਾ ਵੀ ਮੇਰੇ ਨਾਲ ਜ਼ਰੂਰ ਗੱਲਬਾਤ ਕਰਨਗੇ। ਰਾਤ ਦੇ ਸਾਡੇ ਫੋਨ ਖੋਹ ਕੇ ਰੱਖੇ ਹੋਏ ਨੇ। ਆ ਸਾਡੇ ਜਥੇ ਦਾ ਸਿੰਘ ਆਇਆ ਤੇ ਮੈਂ ਉਹਨੂੰ ਬੇਨਤੀ ਕੀਤੀ, ਮੈਂ ਵੀ ਵੀਡੀਓ ਬਣਾ ਦਿਖਾ ਲੋਕਾਂ ਨੂੰ। ਆਹ ਤੁਸੀਂ ਦੇਖੋ ਹਾਲਾਤ ਇੱਧਰ ਆ ਕੇ ਵੀ ਅਸੀਂ ਦਰਬਾਰ ਸਾਹਿਬ ਯਾਤਰਾ ਜਾਣੀ ਸੀ। ਆਹ ਦੇਖੋ, ਆਹ ਹਾਲਾਤ ਨੇ। ਆਹ ਤੇ ਸਾਡੇ ਫੋਨ ਲੈ ਕੇ ਪਰਿਵਾਰ ਦੇ ਆਹ ਚੌਂਕੀ ਬਣਾਈ ਹੋਈ ਹੈ ਮੇਰੇ ਘਰ ਦੇ ਬਾਹਰ, ਆਹ ਬਿਠਾਏ। ਰਾਤ ਇਸ ਤੋਂ ਵੀ ਵੱਧ ਸੀ, ਕਮਾਂਡੋ ਵਾਲੇ ਲਾਏ ਨੇ। ਆਹ ਆ ਮਹਾਰਾਜ, ਅਸੀਂ ਕਿਉਂ ਨਹੀਂ ਜਾ ਸਕਦੇ ਯਾਤਰਾ ਤੇ?
ਹਾਂ ਹਾਂ,
ਕਾਰਨ ਦੱਸੋ ਸਾਨੂੰ, ਕਾਰਨ ਕੀ ਹੈ ਜੀ?
ਕਰ ਦੇਣਾ ਕਰ।
ਅਸੀਂ ਧਾਰਮਿਕ ਯਾਤਰਾ ਨੂੰ ਚੱਲੇ ਆ, ਪੈਦਲ ਚੱਲੇ ਆ। ਹਾਂਜੀ ਸਰ, ਤੁਸੀਂ ਸਾਡੇ ਭਰਾ ਦੱਸੋ ਸੀ, ਸਾਨੂੰ ਰੋਕਣਾ ਕਿਹੜੀ ਗੱਲ ਤੋਂ, ਕਿਹੜੀ ਗੱਲੋਂ ਕਿਉਂ ਰੋਕ ਰਹੇ ਹੋ ਸਾਨੂੰ? ਸਾਨੂੰ ਕੋਈ ਜਵਾਬ ਤਾਂ ਦਿਓ। ਮੈਂ ਤੁਹਾਡੇ ਕੋਲ ਰਾਤ ਦਾ ਜਵਾਬ ਮੰਗੀ ਜਾਂਦਾ ਵੀ ਮੈਨੂੰ ਰੋਕ ਕਿਉਂ ਰਹੇ ਹੋ ਤੁਸੀਂ? ਤੁਸੀਂ ਕੋਈ ਜਵਾਬ ਨਹੀਂ ਦਿੰਦੇ। ਅਫਸਰ ਆਣਗੇ, ਅਫਸਰ ਜਵਾਬ ਦੇਣਗੇ, ਅਫਸਰ ਜਵਾਬ ਦੇਣਗੇ। ਅਸੀਂ ਪੈਦਲ ਜਾਣਾ ਜਾਂ ਦੱਸੋ ਸਾਡੇ ਅਸੀਂ ਹਾਲਾਤ ਕੀ ਖਰਾਬ ਕਰ ਰਹੇ ਹਾਂ ਤੁਹਾਡੇ?
ਨਹੀਂ ਨਹੀਂ, ਕੋਈ ਗੱਲ ਨਹੀਂ ਬਾਬਾ ਜੀ, ਅਸੀਂ ਤਾਂ ਤੁਹਾਡੇ ਕੋਲ ਬੈਠੇ ਹਾਂ ਵੈਸੇ।
ਨਹੀਂ ਬੈਠੇ ਪਏ, ਸਾਨੂੰ ਯਾਤਰਾ ਤੇ ਜਾਣ ਤੋਂ ਸਾਨੂੰ ਜਾਣ ਕਿਉਂ ਨਹੀਂ ਦੇ ਰਹੇ ਤੁਸੀਂ ਭਾਜੀ? ਹੁਣ ਤੁਹਾਡੇ ਨਾਲ ਨਹੀਂ, ਏਦਾਂ ਨਹੀਂ ਭਾਜੀ ਚੰਗਾ ਲੱਗਦਾ।
ਕੋਈ ਗੱਲ ਨਹੀਂ, ਕੋਈ ਗੱਲ
ਆਹ ਹਾਲਾਤ ਨੇ, ਫਿਰ ਅਸੀਂ ਜਾਈਏ ਤੁਰੀਏ ਯਾਤਰਾ ਤੇ? ਨਹੀਂ, ਅਸੀਂ ਤੁਰਦੇ ਹਾਂ ਫਿਰ ਅਸੀਂ ਤਾਂ ਦਸਤਾਰਾਂ ਸਜਾਈਆਂ, ਸਾਡੇ ਸਿੰਘ ਸਾਨੂੰ ਉਡੀਕਦੇ ਉੱਥੇ।
ਨਹੀਂ। ਨਹੀਂ ਨਹੀਂ, ਬੈਠੋ ਤੁਸੀਂ, ਬੈਠੋ ਬੈਠੋ ਘਰ ਨਹੀਂ ਘਰ।
ਨਹੀਂ ਨਹੀਂ, ਆਹ ਜੀ ਇਹ ਗੱਲ ਪਤਾ ਕੀ ਹੈ ਰਕੇਸ਼ ਸਾਹਿਬ ਜੀ, ਇਹ ਗੱਲ ਕਿਉਂ ਬੈਠਣਾ ਘਰ?
ਨਹੀਂ ਨਹੀਂ ਨਹੀਂ,
ਕੋਈ ਗੱਲ
ਤੁਸੀਂ ਦੱਸੋ, ਤੁਸੀਂ ਸਾਡੇ ਇਲਾਕੇ 'ਚ ਰਹਿੰਦੇ ਹੋ, ਅਸੀਂ ਕੀ ਗਲਤ ਮੈਸੇਜ ਦੇ ਰਹੇ ਹਾਂ?
ਨਹੀਂ, ਕਈ ਵਾਰੀ ਹੁੰਦਾ ਪੰਜਾਬ ਦੇ ਕਰਕੇ ਦੇਖਣਾ ਦੇਖਣਾ ਪਤਾ ਕੋਈ ਸ਼ਰਾਰਤੀ ਅਨਸਰ ਆ ਜਾਂਦੇ ਨੇ,
ਉਹ ਕਈ ਵਿੱਚ ਸ਼ਰਾਰਤੀ ਅਨਸਰ ਵੜ ਜਾਂਦੇ ਨੇ, ਉਹ ਸ਼ਰਾਰਤ ਕਰ ਜਾਂਦੇ ਨੇ,
ਭਾਜੀ
ਕੋਈ ਇਹੋ ਜਿਹੀ ਗੱਲ ਕਰ ਦਿੰਦੇ।
ਜਿਸ ਤਰ੍ਹਾਂ ਜੀਰਕਪੁਰ ਉੱਥੇ ਹੋਇਆ, ਮੋਹਾਲੀ।
ਇੱਕ ਮਿੰਟ, ਇੱਕ ਮਿੰਟ। ਰਾਹੁਲ ਗਾਂਧੀ ਜਾਂਦਾ ਪਿਆ, ਪੂਰਾ ਇੰਡੀਆ ਦੀ ਯਾਤਰਾ ਕਰਦਾ, ਉਦੋਂ ਤੇ ਮਾਹੌਲ ਨਹੀਂ ਤੁਹਾਡਾ ਖਰਾਬ ਹੋਇਆ।
ਨਹੀਂ ਨਹੀਂ
ਸਾਡੀ ਦਰਬਾਰ ਸਾਹਿਬ ਦੀ ਪੈਦਲ ਯਾਤਰਾ ਨਾਲ ਮਾਹੌਲ ਖਰਾਬ ਹੋਏਗਾ ਤੁਹਾਡਾ ਯਾਰ?
ਨਹੀਂ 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 ਨਹੀਂ, ਅਸੀਂ ਐ ਨਹੀਂ ਕਹਿੰਦੇ, ਅਸੀਂ ਤੁਹਾਨੂੰ ਨਹੀਂ ਕਹਿੰਦੇ, ਪਰ ਜਿਹੜੇ ਵਿੱਚ ਸ਼ਰਾਰਤੀ ਅਨਸਰ ਆ ਜਾਂਦੇ ਨੇ, ਜਿਸ ਤਰ੍ਹਾਂ ਉੱਥੇ ਮੋਹਾਲੀ ਹੋਇਆ, ਠੀਕ ਹੈ, ਉੱਥੇ ਕੋਈ ਮਤਲਬ ਜਿਹੜੇ ਆਮ ਵਧੀਆ ਸਿਆਣੇ ਬੰਦੇ ਉਹਨਾਂ ਨੇ ਸਿਆਣਪ ਕਰਨੀ ਹੁੰਦੀ ਹੈ, ਜਿਹੜੇ ਵਿੱਚ ਸ਼ਰਾਰਤੀ ਅਨਸਰ ਆ ਵੜਦੇ
ਕਈ ਵਾਰੀ ਕੋਈ ਸ਼ਰਾਰਤੀ ਅਨਸਰ ਆ
ਨਹੀਂ, ਅਸੀਂ ਪੈਦਲ ਯਾਤਰਾ ਪੈਦਲ ਜਾਣਾ, ਨਾ ਅਸੀਂ ਗੱਡੀਆਂ ਇਕੱਠੀਆਂ ਕਰ ਰਹੇ ਹਾਂ, ਨਾ ਅਸੀਂ ਬੰਦੇ ਬਾਹਲੇ ਇਕੱਠੇ ਕਰ ਰਹੇ ਹਾਂ, ਪੈਦਲ ਜਾ ਰਹੇ ਹਾਂ।
ਉਹਨਾਂ ਨਾਲ ਮਾਹੌਲ ਖਰਾਬ ਹੁੰਦਾ। ਉਹ ਬੰਦੇ ਸ਼ਰਾਰਤੀ ਸ਼ਰਾਰਤੀ ਬੰਦੇ ਆ ਜਾਂਦੇ ਆ ਵਿੱਚ, ਉਹਦੇ ਨਾਲ ਮਾਹੌਲ ਖਰਾਬ ਹੁੰਦਾ।
ਤੁਸੀਂ ਸਾਨੂੰ ਕਿਉਂ ਰੋਕ ਰਹੇ ਹੋ? ਮੇਰੇ ਫੋਨ ਲਿਆਓ ਪਹਿਲਾਂ, ਮੇਰੇ ਪਰਿਵਾਰ ਦੇ ਮੈਨੂੰ ਫੋਨ ਦਿਓ ਪਹਿਲਾਂ ਜੀ।
ਕੋਈ ਨਾ ਕੋਈ ਨਾ, ਦੇ ਦਾਂਗੇ ਦੇ ਦਾਂਗੇ ਦੇ ਦੇ ਦਾਂਗੇ ਦੇ ਦਾਂਗੇ ਦੇ ਦਾਂਗੇ ਦੇ ਦਾਂਗੇ।
ਨਹੀਂ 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 ਭਾਜੀ, ਏਦਾਂ ਥੋੜੀ ਰਾਤ ਦੇ ਫੋਨ ਚੱਕੇ ਫਿਰਦੇ ਸਾਡੇ ਤੋਂ ਬੱਚਿਆਂ ਦੇ। ਬੱਚੇ ਮੇਰੇ ਡਰ ਡਰ ਕੇ ਸਕੂਲ ਗਏ ਨੇ।
ਕੋਈ ਨਾ ਕੋਈ ਨਾ, ਦੇ ਦਾਂਗੇ ਫੋਨ।
ਨਹੀਂ ਨਹੀਂ, ਆਹ ਗੱਲ ਨਹੀਂ ਭਾਜੀ ਤੁਸੀਂ, ਉਹ ਨਹੀਂ ਨਹੀਂ, ਏਦਾਂ ਨਹੀਂ ਭਾਜੀ, ਕੋਈ ਗੱਲ ਥੋੜੀ ਹੈ।
ਨਹੀਂ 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 ਨਹੀਂ।
ਨਹੀਂ, ਅਸੀਂ ਤਿਆਰ।